ਅੱਜ ਦੀ ਕਰਦੇ ਆਂ ਬਈ ਵੀਡੀਓ ਸ਼ੁਰੂ। ਤੇ ਜਿਹੜੇ ਜਿਹੜੇ ਭੈਣ ਭਰਾ ਬਈ ਆਪਣਾ ਚੈਨਲ ਦੇਖਦੇ ਆ, ਤੇ ਆਸ ਕਰਦੇ ਆ ਵੀ ਸਾਰੇ ਹੀ ਭਾਈ ਠੀਕ ਠਾਕ ਹੋਣਗੇ। ਤੇ ਇਹ ਜਿਹੜੀ ਵੀਡੀਓ ਆਪਾਂ ਬਣਾਉਣੇ ਆ, ਇਹ ਬਾਈ ਸਤਨਾਮ ਕੋਠੇ ਲਾਲ ਵਾਲੇ ਅਬਲੂ ਦੇ ਤੇ ਜ਼ਿਲ੍ਹਾ ਬਠਿੰਡਾ, ਤੇ 855 ਬਾਈ ਨੇ ਕਰਨਾ ਸੇਲ। ਆਓ ਖੜਾ, ਸਾਰਾ ਆਪਾਂ ਤੁਹਾਨੂੰ ਟਰੈਕਟਰ ਦਿਖਾਵਾਂਗੇ 855। ਤੇ ਅੱਜ ਦੇ ਵੀਡੀਓ ਦੇ ਵਿੱਚ ਆਪਣੇ ਕੋਲ ਤਿੰਨ ਟਰੈਕਟਰ ਆ ਤੇ ਤਿੰਨੇ ਹੀ ਬਾਹਲੇ ਵਧੀਆ ਤੇ ਘਰੂ ਟਰੈਕਟਰ ਆ। ਇਦੂੰ ਬਾਅਦ ਇੱਕ ਟਰੈਕਟਰ 735 ਆ, ਉਹ ਵੀ ਦੇਖ ਲਓ ਬਾਈ। ਤੇ ਇੱਕ ਫੋਰਡ ਆ 3610, ਉਹ ਵੀ ਟਰੈਕਟਰ ਬਹੁਤ ਸੋਹਣਾ, ਉਹ ਵੀ ਦੇਖ ਲਿਓ। ਤੇ ਆਹ ਦਿਖਾਉਣੇ ਆਪਾਂ ਤੁਹਾਨੂੰ ਟਰੈਕਟਰ 855, 2004 ਮਾਡਲ। ਤੇ ਬਾਕੀ ਬਈ ਆਪਣਾ ਚੈਨਲ ਜਿਹਨੇ ਨਹੀਂ ਕਰਿਆ ਸਬਸਕ੍ਰਾਈਬ, ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਡੇਲੀ ਆਪਾਂ ਵੀਡੀਓ ਪਾਉਣੇ ਆ, ਤੇ ਆਪਣੀ ਵੀਡੀਓ ਨੂੰ ਬਾਈ ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ। ਤੇ ਜੇ ਕਿਸੇ ਵੀ ਭਰਾ ਨੇ ਵੀਡੀਓ ਬਣਾਉਣੀ ਆ ਤੇ ਮੈਨੂੰ ਲਾ ਲਿਓ ਬਾਈ ਫੋਨ, ਆਪਣੀ ਡੇਲੀ ਵੀਡੀਓ ਫ੍ਰੀ ਬਣਾਉਣੇ ਆ ਆਪਾਂ ਵੀਡੀਓ। ਤੇ ਜੇ ਕੋਈ ਦੂਰਦਾਰ ਦਾ ਪਿੰਡ ਵਾਲਾ ਤਾਂ ਉਹ ਬਾਈ ਫੋਨ ਲਾ ਲਿਓ, ਉਹਨੂੰ ਆਪਾਂ ਫੋਨ ਲਾ ਕੇ ਦੱਸ ਦਾਂਗੇ। ਆਹ ਟਰੈਕਟਰ ਆ ਬਾਈ, ਇੰਨੇ ਟਾਇਰ ਆ ਪਿਛਲੇ ਤੇ ਪੂਰਾ ਸਮਿਆ ਟਰੈਕਟਰ ਆ ਬਾਈ ਦਾ, 2004 ਮਾਡਲ। ਤੇ ਬਾਈ ਕਹਿੰਦਾ ਪੈਸੇ ਹੀ ਮੈਂ ਬੱਤਰ ਜੀ ਨੂੰ ਦੇ ਦੂੰਗਾ। ਤੇ ਬਾਕੀ ਬਾਈ ਦਾ ਆਪਾਂ ਨੰਬਰ ਥੱਲੇ ਸਕਰੀਨ ਤੇ ਦਿੱਤਾ ਤੇ ਪੈਸੇ ਆਪਾਂ ਬਾਈ ਨੇ ਦੱਸ ਹੀ ਦਿੱਤੇ। ਬਾਈ ਕਹਿੰਦਾ ਵੀ ਮੰਗਾ ਮੰਗਾਈ ਮੈਂ ਕੁਛ ਕਰਦਾ ਨਹੀਂ, ਤੇ ਮੈਂ ਇਹ ਟਰੈਕਟਰ 2,65,000 ਦਾ ਦੇ ਦੂੰਗਾ। ਜੇ ਕਿਸੇ ਨੂੰ ਆਇਆ ਫਿੱਟ ਤੇ ਬਾਈ ਨੂੰ ਲਾ ਲਿਓ ਫੋਨ। ਤੇ ਆਹ ਚੀਜ਼ ਆ ਬਾਈ ਟਰੈਕਟਰ ਬਾਈ ਦਾ 855, 2004 ਮਾਡਲ ਟਰੈਕਟਰ ਆ। ਤੇ ਟਰੈਕਟਰ ਆਪਾਂ ਸਾਰੇ ਪਾਸੇ ਦਿਖਾਤਾ, ਫੇਰ ਆਪਾਂ ਕੈਮਰਾ ਪਿੱਛੇ ਮਾਰ ਦਿੰਦੇ ਆ। ਕਿਸੇ ਵੀ ਬਾਈ ਨੂੰ ਟਰੈਕਟਰ ਆ ਗਿਆ ਬਾਈ ਫਿੱਟ ਤੇ ਬਾਈ ਨੂੰ ਲਾ ਲਿਓ ਫੋਨ। ਤੇ ਵੈਸੇ ਆਪਣੇ ਅੱਜ ਤਿੰਨੇ ਟਰੈਕਟਰ ਬਹੁਤ ਵਧੀਆ, ਤੇ ਆਪਣੀ ਵੀਡੀਓ ਬਾਈ ਸ਼ੇਅਰ ਕਰ ਦਿਓ, ਜਿਹੜਾ ਕੋਈ ਤਿੰਨਾਂ ਟਰੈਕਟਰਾਂ ਦੇ ਵਿੱਚੋਂ ਭਾਲਦਾ ਫਿਰਦਾ ਤੇ ਵੀਡੀਓ ਆਪਣੀ ਉਹਨਾਂ ਕੋਲੇ ਜਾ ਵੜੇ। ਤੇ ਆਹ ਟਰੈਕਟਰ ਆ ਬਾਈ, ਤੇ ਬਾਕੀ ਕਿਸੇ ਵੀ ਬਾਈ ਨੂੰ ਆ ਗਿਆ ਫਿੱਟ ਟਰੈਕਟਰ ਤੇ ਆਹ ਬਾਈ ਦਾ ਥੱਲੇ ਆ ਸਕਰੀਨ ਤੇ ਨੰਬਰ, ਤੇ ਬਾਈ ਨੂੰ ਲਾ ਲਿਓ ਫੋਨ। ਬਾਈ ਜੀ, ਆਪਾਂ ਆਏ ਆ ਬਾਈ ਨਿਰਮਲ ਦੇ ਘਰੇ, ਕੋਠੇ ਲਾਲ ਵਾਲੇ ਅਬਲੂ ਦੇ, ਤੇ ਜ਼ਿਲ੍ਹਾ ਬਾਈ ਦਾ ਬਠਿੰਡਾ। ਤੇ ਆਹ ਬਾਈ ਨੇ ਟਰੈਕਟਰ ਵੇਚਣਾ ਸਵਰਾਜ 735, 2000 ਮਾਡਲ ਆ, ਬਾਹਰ ਪੰਪ ਵਾਲਾ। ਤੇ ਕਈ ਭਰਾ ਮੈਨੂੰ ਕਹਿ ਦਿੰਦੇ ਵੀ ਤੂੰ ਉੱਚੇ ਮਾਡਲ ਵਾਲੇ ਟਰੈਕਟਰ ਵਿਖਾਈ ਜਾਂਦਾ ਤੇ ਨੀਵੇਂ ਮਾਡਲ ਵਾਲੇ ਨਹੀਂ ਵਿਖਾਉਂਦਾ ਤੇ ਬੱਤਰ ਦੇ ਪੈਸਿਆਂ ਵਾਲਾ ਨਹੀਂ ਵਿਖਾਉਂਦਾ। ਤੇ ਆਹ ਬਈ ਜਮਾਂ ਬੱਤਰ ਦੇ ਪੈਸਿਆਂ ਵਾਲਾ ਟਰੈਕਟਰ ਆ। ਜੇ ਕਿਸੇ ਭਰਾ ਨੇ ਲੈਣਾ ਤਾਂ ਬਾਈ ਦਾ ਨੰਬਰ ਥੱਲੇ ਸਕਰੀਨ ਤੇ ਦਿੱਤਾ ਵਾ ਤੇ ਬਾਈ ਨਾਲ ਕਰ ਲਿਓ ਗੱਲ। ਤੇ ਆਹ ਚੀਜ਼ ਆ, ਇੰਨੇ ਟਾਇਰ ਆ ਤੇ ਆਹ ਟਰੈਕਟਰ ਆ, 2000 ਮਾਡਲ ਆ ਪੂਰਾ। ਤੇ ਬਾਈ ਕਹਿੰਦਾ 1.75 ਦਾ ਦੇ ਦੂੰਗਾ ਤੇ ਸਾਰੇ ਪਾਸਿਓਂ ਓਕੇ ਆ ਮੇਰਾ ਟਰੈਕਟਰ। ਤੇ ਜੇ ਵੀ ਕਿਸੇ ਬਾਈ ਨੂੰ ਲੱਗਿਆ ਫਿੱਟ ਤੇ ਬਾਈ ਨੂੰ ਲਾ ਲਿਓ ਫੋਨ। ਆਹ ਟਰੈਕਟਰ ਆ ਸਵਰਾਜ, ਸਾਰਾ ਦਿਖਾਤਾ ਆਪਾਂ, ਤੇ ਬਾਈ ਨੂੰ ਲਾ ਲਿਓ ਬਾਈ ਫੋਨ, ਤੇ ਬਾਈ ਦਾ ਥੱਲੇ ਆ ਨੰਬਰ।
ਬਾਈ ਜੀ, ਆਪਾਂ ਆਏ ਆ ਬਾਈ ਗੁਰਵਿੰਦਰ ਦੇ ਘਰੇ ਤੇ ਕੋਠੇ ਲਾਲ ਵਾਲੇ ਅਬਲੂ ਦੇ, ਤੇ ਜ਼ਿਲ੍ਹਾ ਬਾਈ ਦਾ ਬਠਿੰਡਾ। ਤੇ ਆਹ ਬਾਈ ਨੇ 3610 ਫੋਰਡ ਟਰੈਕਟਰ ਵੇਚਣਾ। ਤੇ ਬਾਈ ਕਹਿੰਦਾ ਮੈਂ ਨਵਾਂ ਹੀ ਕਢਾਇਆ ਸੀ ਬਾਈ, ਤੇ ਕੱਲਾ ਰੰਗ ਹੀ ਉੱਡਿਆ ਤੇ ਟਰੈਕਟਰ ਮੇਰਾ ਓਰੀਜਨਲ ਆ ਸਾਰੇ ਪਾਸਿਓਂ, ਤੇ ਕੱਲਾ ਹਿੱਸਾ ਮੈਂ ਫਾਰਮ 60 ਦਾ ਲਵਾਇਆ ਇਹਦੇ, ਤੇ ਓਕੇ ਟਰੈਕਟਰ ਆ ਮੇਰਾ ਸਾਰੇ ਪਾਸਿਓਂ। ਤੇ ਵੱਤਰ ਦੇ ਪੈਸਿਆਂ ਦਾ ਹੀ ਬਾਈ ਦੇ ਦੂਗਾ। ਜੇ ਕਿਸੇ ਨੇ ਬਾਈ ਲੈਣਾ ਤਾਂ ਬਾਈ ਨੂੰ ਲਾ ਲਿਓ ਫੋਨ, ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ। ਇੰਨੇ ਟਾਇਰ ਪਏ ਆ ਟਰੈਕਟਰ ਦੇ, ਤੇ ਸਾਰੇ ਪਾਸੋਂ ਟਰੈਕਟਰ ਓਕੇ ਆ। ਤੇ ਆਹ ਬਾਈ ਸਕੂਟਰੀ ਖੜੀ ਆ, ਇਹ ਵੀ ਬਾਈ ਕਹਿੰਦਾ ਮੈਂ ਦੇਣੀ ਆ। 23 ਮਾਡਲ ਸਕੂਟਰੀ ਆ, ਬੈਟਰੀ ਵਾਲੀ, ਇਹ ਵੀ ਓਕੇ ਆ ਸਾਰੇ ਪਾਸੋਂ। ਇਹ ਬਾਈ ਕਹਿੰਦਾ ਮੈਂ 30,000 ਦੀ ਸਕੂਟਰੀ ਦੇ ਦੂੰਗਾ। ਸਕੂਟਰੀ ਦਿਖਾ ਦਿੰਨੇ ਆਪਾਂ ਸਾਰੇ ਪਾਸੇ। ਆਪਾਂ ਟਰੈਕਟਰ ਦਿਖਾਤਾ 3610, ਤੇ ਆਹ ਬਾਈ ਦੀ ਸਕੂਟਰੀ ਆ। ਬਾਈ ਕਹਿੰਦਾ ਵੀ 23 ਮਾਡਲ ਆ, ਓਕੇ ਆ ਸਕੂਟਰੀ ਸਾਰੇ ਪਾਸੋਂ, ਚੌਰਸ ਲਾਈਟ ਵਾਲੀ, ਤੇ 30,000 ਦੀ ਸਕੂਟਰੀ ਵੀ ਦੇ ਦੂੰਗਾ ਤੇ 1.30 ਦਾ ਮੈਂ ਟਰੈਕਟਰ ਦੇਊਂਗਾ। ਤੇ ਟਰੈਕਟਰ ਮੇਰਾ ਸਾਰੇ ਪਾਸੋਂ ਓਕੇ ਆ, ਨਵਾਂ ਹੀ ਮੈਂ ਕਢਾਇਆ ਸੀ ਤੇ ਮੇਰੇ ਨਾਂ।